ਤਾਂ ਤਸਵੀਰਾਂ ਅੰਮ੍ਰਿਤਸਰ ਤੋਂ ਨਿਕਲ ਕੇ ਸਾਹਮਣੇ ਆ ਰਹੀਆਂ, ਜਿੱਥੇ ਵੱਡੀ ਲੁੱਟ ਨੂੰ ਅੰਜਾਮ ਦਿੱਤਾ ਗਿਆ ਆ। ਸਿਰਫ ਨਿੱਕੇ ਨਿੱਕੇ ਉਮਰ ਦੇ ਇਹਨਾਂ ਨੌਜਵਾਨਾਂ ਵੱਲੋਂ, 18-19 ਸਾਲ ਦੀ ਇਹਨਾਂ ਦੋਵਾਂ ਨੌਜਵਾਨਾਂ ਦੀ ਉਮਰ ਸੀ, ਜਿਨ੍ਹਾਂ ਨੇ ਆਪਣੀ ਉਮਰ ਦਾ ਲਿਹਾਜ਼ ਵੀ ਨਹੀਂ ਕੀਤਾ ਤੇ ਵੱਡੀ ਵਾਰਦਾਤ ਨੂੰ ਅੰਜਾਮ ਦੇ ਗਏ। ਨਾ ਤਾਂ ਇਹ ਪ੍ਰਸ਼ਾਸਨ ਕੋਲੋਂ ਡਰੇ ਨੇ, ਨਾ ਹੀ ਇਹਨਾਂ ਨੇ ਕਿਸੇ ਦਾ ਖੌਫ ਰੱਖਿਆ ਆ। ਤਾਂ ਤਸਵੀਰਾਂ ਦੇਖ ਸਕਦੇ ਹੋ, ਸੀਸੀਟੀਵੀ ਕੈਮਰੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਨੌਜਵਾਨ ਪਹਿਲਾਂ ਬਾਹਰ ਖੜ ਕੇ ਪਲਾਨ ਕਰਦੇ ਨੇ ਤੇ ਜਿਸ ਤਰ੍ਹਾਂ ਹੀ ਮੈਡੀਕਲ ਸਟੋਰ ਵਾਲਾ ਇਕੱਲਾ ਰਹਿੰਦਾ ਆ, ਗਾਹਕ ਇਸ ਦੇ ਚਲੇ ਜਾਂਦੇ ਨੇ ਤੇ ਅੰਦਰ ਵੜ ਕੇ ਵੱਡੀ ਘਟਨਾ ਨੂੰ ਅੰਜਾਮ ਦੇ ਦਿੰਦੇ ਨੇ। ਤਾਂ ਤਸਵੀਰਾਂ ਇਸ ਵੇਲੇ ਦੀਆਂ ਦੇਖ ਸਕਦੇ ਹੋ, ਕਿਸ ਤਰ੍ਹਾਂ ਬੰਦੂਕ ਦੀ ਨੋਕ ਦੇ ਉੱਤੇ ਜਿਹੜੀ ਆ ਹਜ਼ਾਰਾਂ ਰੁਪਏ ਦੀ ਨਕਦੀ ਲੁੱਟ ਕੇ ਲੈ ਗਏ ਆ। ਤਾਂ ਮੈਡੀਕਲ ਦੇ ਜਿਹੜਾ ਦੁਕਾਨਦਾਰ ਆ, ਉਸਦੇ ਦੱਸਣ ਦੇ ਅਨੁਸਾਰ ਪਹਿਲਾਂ ਇਹ ਨੌਜਵਾਨ ਬਾਹਰ ਖੜ ਕੇ ਪਲਾਨ ਕਰਦੇ ਨੇ, ਉਸ ਤੋਂ ਬਾਅਦ ਪਹਿਲਾਂ ਇੱਕ ਨੌਜਵਾਨ ਅੰਦਰ ਆਂਦਾ, ਦੂਸਰਾ ਫਿਰ ਅੰਦਰ ਆਂਦਾ। ਪਹਿਲਾਂ ਦਵਾਈ ਦੀ ਡਿਮਾਂਡ ਕੀਤੀ ਜਾਂਦੀ, ਉਸ ਤੋਂ ਬਾਅਦ ਅੰਦਰੋਂ ਕੁੰਡੀ ਲਗਾ ਲਈ ਜਾਂਦੀ ਆ ਤੇ ਬੰਦੂਕ ਦੀ ਨੋਕ ਤੇ ਇਸ ਮੈਡੀਕਲ ਦੁਕਾਨ ਵਾਲੇ ਨੂੰ ਇੱਕ ਸਾਈਡ ਤੇ ਬਿਠਾ ਲਿਆ ਜਾਂਦਾ ਤੇ ਅੰਦਰੋਂ ਸਾਰਾ ਸਮਾਨ ਜਿਹੜਾ ਉਸਦੀ ਲੁੱਟ ਕਰ ਲਈ ਜਾਂਦੀ ਆ, ਨਕਦੀ ਲੈ ਲਿਆ ਜਾਂਦਾ। ਇਸ ਤੋਂ ਇਲਾਵਾ ਹੋਰ ਵੀ ਦੁਕਾਨ ਦਾ ਸਮਾਨ ਜਿਹੜਾ ਹੈ ਲੈ ਕੇ ਫਰਾਰ ਹੋ ਜਾਂਦੇ ਨੇ। ਤਾਂ ਤਸਵੀਰਾਂ ਇਸ ਵੇਲੇ ਦੀਆਂ ਅੰਮ੍ਰਿਤਸਰ ਤੋਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਜਿੱਥੇ ਅਜਿਹਾ ਹਾਦਸਾ ਵਾਪਰਿਆ ਆ। ਤਾਂ ਇਹਨਾਂ ਨੌਜਵਾਨਾਂ ਦੀ ਉਮਰ ਸਿਰਫ 18 ਤੋਂ 19 ਸਾਲ ਦੀ ਸੀ। ਤਾਂ ਵੱਡਾ ਸਵਾਲ ਉੱਠਦਾ ਕਿ ਇਹਨਾਂ ਨੇ ਐਡੀ ਵੱਡੀ ਚੋਰੀ ਨੂੰ, ਵਾਰਦਾਤ ਨੂੰ ਅੰਜਾਮ ਕਿਉਂ ਦਿੱਤਾ? ਕੀ ਇਹ ਕੋਈ ਨਸ਼ਾ ਕਰਦੇ ਸੀ ਜਾਂ ਫਿਰ ਅਜਿਹਾ ਕਿਉਂ ਇਹਨਾਂ ਨੂੰ ਕਰਨਾ ਪਿਆ? ਤਾਂ ਵੱਡਾ ਸਵਾਲ ਜ਼ਰੂਰ ਉੱਠਦਾ। ਤੇ ਦੂਸਰੇ ਪਾਸੇ ਪ੍ਰਸ਼ਾਸਨ ਦਾ ਵੀ ਇਹਨਾਂ ਨੂੰ ਕੋਈ ਡਰ ਜਾਂ ਖੌਫ ਨਹੀਂ ਸੀਗਾ ਕਿ ਪ੍ਰਸ਼ਾਸਨ ਜਿਹੜਾ ਆ ਇਹਨਾਂ ਨੂੰ ਕੀ ਸਜ਼ਾ ਦੇ ਸਕਦਾ, ਕਿਉਂਕਿ ਪੁਲਿਸ ਨੇ ਹੁਣ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਇਹਨਾਂ ਨੂੰ ਕਾਬੂ ਤਾਂ ਕਰ ਲੈਣਾ, ਪਰ ਇਹ ਹਜ਼ਾਰਾਂ ਰੁਪਏ ਦੀ ਨਕਦੀ ਇਹਨਾਂ ਨੂੰ ਬਹੁਤ ਹੀ ਮਹਿੰਗੀ ਪੈ ਜਾਣੀ ਆ। ਤਾਂ ਤਸਵੀਰਾਂ ਇਸ ਵੇਲੇ ਦੀਆਂ ਸਾਂਝੀਆਂ ਤੁਹਾਡੇ ਨਾਲ ਕਰ ਰਹੇ ਹਾਂ, ਜਿੱਥੇ ਖੌਫਨਾਕ ਤਸਵੀਰ ਨਿਕਲ ਕੇ ਸਾਹਮਣੇ ਆ ਰਹੀ ਹੈ। ਲਗਾਤਾਰ ਲੁੱਟਾਂ ਦੀਆਂ ਵਾਰਦਾਤਾਂ ਵੱਧਦੀਆਂ ਜਾ ਰਹੀਆਂ ਨੇ, ਲਗਾਤਾਰ ਲੁੱਟਾਂ ਨੂੰ ਅੰਜਾਮ ਜਿਹੜੇ ਆ ਅਜਿਹੇ ਲੋਕ ਦਿੰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਤਸਵੀਰਾਂ ਇਸ ਵੇਲੇ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਕਿਸ ਤਰ੍ਹਾਂ ਬੁਰੇ ਤਰੀਕੇ ਦੇ ਨਾਲ ਇਸ ਦੁਕਾਨ ਦੇ ਅੰਦਰ ਲੁੱਟ ਕੀਤੀ ਗਈ ਹੈ ਕਈ ਲੋਕਾਂ ਦੇ ਵੱਲੋਂ। ਦੋ ਨੌਜਵਾਨ ਸੀਗੇ ਇਹ, ਜਿਨ੍ਹਾਂ ਦੀ ਉਮਰ ਸਿਰਫ 18 ਤੋਂ 19 ਸਾਲ ਸੀਗੀ ਤੇ ਬਿਲਕੁਲ ਵੀ ਇਹਨਾਂ ਦੇ ਦਿਲ ਦੇ ਵਿੱਚ ਕੋਈ ਡਰ ਨਹੀਂ ਆਇਆ ਕਿ ਕੀ ਕਰਨ ਜਾ ਰਹੇ ਨੇ। ਮੈਡੀਕਲ ਸਟੋਰ ਦੇ ਅੰਦਰ ਵੜਦੇ ਨੇ ਤੇ ਉਸ ਦੇ ਬਾਅਦ ਅੰਦਰੋਂ ਕੁੰਡੀ ਲਗਾ ਕੇ ਦੁਕਾਨਦਾਰ ਨੂੰ ਬੰਦੂਕ ਦੀ ਨੋਕ ਦੇ ਉੱਤੇ ਮਿੰਟਾਂ ਸਕਿੰਟਾਂ 'ਚ ਲੁੱਟ ਕੇ ਫਰਾਰ ਹੋ ਜਾਂਦੇ ਨੇ। ਤਾਂ ਤਸਵੀਰਾਂ ਇਸ ਵੇਲੇ ਦੀਆਂ ਤੁਸੀਂ ਦੇਖ ਸਕਦੇ ਹੋ, ਖੌਫਨਾਕ ਤਸਵੀਰਾਂ ਨੇ। ਦੁਕਾਨਦਾਰਾਂ ਦੇ ਅੰਦਰ ਜਿਹੜੇ ਲੋਕ ਰੋਡ ਦੇ ਉੱਤੇ ਦੁਕਾਨਾਂ ਕਰ ਰਹੇ ਨੇ, ਉਹਨਾਂ ਦੇ ਦਿਲ ਦੇ ਵਿੱਚ ਖੌਫ ਜਿਹੜਾ ਹੈ ਜ਼ਰੂਰ ਬਣਿਆ ਹੈ, ਕਿਉਂਕਿ ਅਜਿਹੇ ਨੌਜਵਾਨ ਨਸ਼ੇ ਦੀ ਪੂਰਤੀ ਲਈ ਜਾਂ ਫਿਰ ਆਪਣੇ ਹੋਰ ਗਲਤ ਕੰਮਾਂ ਨੂੰ ਅੰਜਾਮ ਦੇਣ ਦੇ ਲਈ ਅਜਿਹੇ ਕਾਰੇ ਕਰਦੇ ਨੇ। ਤਾਂ ਪੁਲਿਸ ਦੇ ਵੱਲੋਂ ਵੀ ਸਖਤ ਹਾਲਾਂਕਿ ਕਾਰਵਾਈ ਕੀਤੀ ਜਾਂਦੀ ਹੈ, ਪਰ ਫਿਰ ਵੀ ਜਿਹੜੇ ਆ ਇਹ ਲੁੱਟਾਂ ਦੀਆਂ ਵਾਰਦਾਤਾਂ ਬੰਦ ਹੋਣੀਆਂ ਜਿਹੜੀਆਂ ਉਸ ਦਾ ਨਾਮ ਨਹੀਂ ਲੈ ਰਿਹਾ। ਤਾਂ ਇਸ ਮਾਮਲੇ ਦੇ ਵਿੱਚ ਦੁਕਾਨਦਾਰ ਦਾ ਕੀ ਕਹਿਣਾ ਆ, ਸੁਣਾਉਂਦੇ ਚੱਲਦੇ ਆ।
ਸਰ, ਮੇਰਾ ਨਾਮ ਗੌਤਮ ਸ਼ਰਮਾ ਹੈ, ਮੈਂ ਸਮਾਈਲ ਐਨਕਲੇਵ ਦਾ ਰਹਿਣ ਵਾਲਾ। ਪੂਰੇ 6 ਵਜੇ ਦੋ ਜਣੇ ਆਉਂਦੇ ਆ। ਇੱਕ ਜਣਾ ਪਹਿਲੇ ਅੰਦਰ ਵੜਿਆ, ਦਵਾਈ ਲਈ ਪੁੱਛਿਆ ਉਹਨੇ, ਇਹ ਹੈਗੀ ਆ? ਮੈਂ ਉੱਠ ਕੇ ਦੇਣ ਲੱਗਿਆ ਤੇ ਦੂਸਰਾ ਅੰਦਰ ਵੜਿਆ ਔਰ ਉਹਨੇ ਲੋਕ ਕਰ ਲਿਆ ਦਰਵਾਜ਼ਾ। ਮੈਂ ਕਿਹਾ, ਭਾਜੀ, ਕੁੰਡੀ ਖੋਲ੍ਹ ਦਿਓ। ਇਸ ਤੋਂ ਪਹਿਲਾਂ ਹੀ ਦੂਸਰੇ ਨੇ ਪਿਸਤੌਲ ਕੱਢ ਲਈ, ਲੋਡ ਵੀ ਕੀਤੀ, ਸਾਫ਼ ਆਵਾਜ਼ ਆਈ। ਕਹਿੰਦਾ, ਚੁੱਪ ਕਰਕੇ ਤੇ ਸਾਈਡ 'ਤੇ ਬਹਿ ਜਾ, ਸਾਨੂੰ ਆਪਣਾ ਕੰਮ ਕਰ ਲੈਣ ਦੇ। ਫਿਰ ਉਹ ਪਿਸਤੌਲ ਲੈ ਕੇ ਮੇਰੇ ਲਾਗੇ ਬੈਠਾ ਰਿਹਾ, ਮੈਨੂੰ ਹਿੱਲਣ ਨਹੀਂ ਦਿੱਤਾ। ਦੂਸਰੇ ਬੰਦੇ ਨੇ ਸਾਰੀ ਫੋਲਾ ਫਾਲੀ ਕਰਕੇ ਜੋ ਵੀ ਪੈਸੇ ਹੈਗੇ ਇੱਧਰੋਂ ਉੱਧਰੋਂ ਸਾਰੇ, ਪਿੱਛੋਂ ਪਰਫਿਊਮ, ਯੇ ਵੋ ਸਭ ਕੁਛ ਕੱਢ ਕੁੱਢ ਕੇ ਇੱਕ ਲਿਫਾਫਾ ਆਪਣੇ ਜੇਬ 'ਚ ਹੀ ਪਾਇਆ ਅਤੇ ਨਿਕਲ ਗਏ। ਅਤੇ ਮੈਨੂੰ ਜਾਣ ਲੱਗਿਆ ਮੈਨੂੰ ਉਹਨਾਂ ਨੇ ਕਿਹਾ ਕਿ ਜੇ ਕਿਸੇ ਨੂੰ ਤੁਸੀਂ ਕਿਹਾ ਜਾਂ ਹਿੱਲਿਆ ਇੱਥੋਂ, ਜਿੰਨੀ ਦੇਰ ਅਸੀਂ ਜਾਂਦੇ ਨਹੀਂ, ਤਾਂ ਅਸੀਂ ਵਾਪਸ ਆ ਜਾਣਾ ਹੀ ਅਤੇ ਗੋਲੀ ਤੈਨੂੰ ਮਾਰ ਦੇਣੀ ਆ।
ਸਰ, ਕਿੰਨੀ ਕੁ ਉਮਰ ਹੈਗੀ ਸੀ ਉਹਨਾਂ ਦੀ ਕੋਈ?
ਸਰ, ਉਹ ਹਾਰਡਲੀ 19 ਕੁ ਸਾਲ, 18-20 ਸਾਲ ਦੇ ਲਾਗੇ ਛਾਗੇ।
ਸਰ, ਉਹਨਾਂ ਮੂੰਹ ਤੇ ਕੋਈ ਕੱਪੜਾ ਵਗੈਰਾ ਬੰਨਿਆ ਸੀ ਜਾਂ ਕਿ?
ਰੁਮਾਲ ਸਰ ਬਾਹਰ ਖਲੋ ਕੇ ਉਹਨਾਂ ਨੇ ਬੰਨੇ। ਪਹਿਲੇ 1-2 ਮਿੰਟ ਬਾਹਰ ਉਹਨਾਂ ਨੇ ਸਲਾਹ ਕੀਤੀ ਹੈ ਪ੍ਰੋਪਰ, ਜੋ ਕਿ ਰਿਕਾਰਡਿੰਗ ਵਿੱਚ ਵੀ ਆਇਆ। ਪਹਿਲੇ ਬਾਹਰ ਸਲਾਹ ਸਲੂਹ ਕਰਕੇ, ਰੁਮਾਲ ਬੰਨ੍ਹ ਕੇ ਫਿਰ ਅੰਦਰ ਆਏ ਆ ਅਤੇ ਉਹਨਾਂ ਨੇ।
ਸਰ, ਮੌਕੇ ਤੇ ਪੁਲਿਸ ਪਹੁੰਚ ਗਈ ਹੈ ਜੀ?
ਹਾਂਜੀ ਸਰ।
ਕੀ ਕਾਰਵਾਈ ਕੀ ਹੋਈ?
ਸਰ, ਉਹਨਾਂ ਨੇ ਹੁਣ ਕੈਮਰੇ ਦੀ ਫੁਟੇਜ ਵਗੈਰਾ ਚੈੱਕ ਕਰ ਰਹੇ ਨੇ ਅਤੇ ਉਹ ਕਹਿੰਦੇ ਕੋਈ ਗੱਲ ਨਹੀਂ।
ਸਰ, ਤੁਹਾਨੂੰ ਕੋਈ ਪਤਾ ਕਿ ਕਿਹੜੇ ਮੁੰਡੇ ਸੀ ਜਾਂ ਕੁਝ ਪੁਰਾਣੇ?
ਨਹੀਂ ਆਈਡੀਆ ਸਰ, ਕੁਛ ਵੀ ਨਹੀਂ, ਆਪਾਂ ਤਾਂ ਕਦੀ ਕਿਸੇ ਨਾਲ।
ਕਿੰਨੇ ਕਿੰਨੇ ਦੀ ਸਰ ਲੁੱਟ ਹੋਈ ਹੈ?
ਸਰ, ਤਕਰੀਬਨ ਤਕਰੀਬਨ 28 ਤੋਂ 30 ਹਜ਼ਾਰ ਰੁਪਇਆ ਸੀਗਾ, ਜੋ ਕਿ ਪੇਮੈਂਟਾਂ ਪੂਮੈਂਟਾਂ ਦੇਣੀਆਂ ਵੀ ਸੀਗੀਆਂ, ਕੁਛ ਆਈਆਂ ਵੀ ਸੀਗੀਆਂ। ਸ਼ਨੀਵਾਰ ਮੋਸਟਲੀ ਪੇਮੈਂਟਾਂ ਕਰਨੀਆਂ ਹੁੰਦੀਆਂ ਆਪਾਂ।
ਸਰ, ਦੁਕਾਨ ਦਾ ਨਾਮ ਕੀ ਆਪਣਾ?
ਵਰਸ਼ਾ ਮੈਡੀਕਲ।
ਕੀ ਮੰਗ ਕੀ ਕਰਦੇ ਹੋ ਭਾਜੀ?
ਸਰ, ਦੇਖੋ ਜੀ, ਕੋਈ ਸੇਵ ਹੀ ਨਹੀਂ ਹੈਗਾ। 6 ਵਜੇ ਸ਼ਰੇਆਮ ਪਿਸਤੌਲ ਲੈ ਕੇ ਲੁੱਟ ਖੋਹ ਹੋ ਰਹੀ ਹੈ। ਇਸ ਤੋਂ ਵੱਧ ਹੋਰ ਮੈਨੂੰ ਕੁਛ ਕਹਿਣ ਦੀ ਲੋੜ ਹੀ ਨਹੀਂ ਹੈਗੀ।
ਸਰ, ਪੁਲਿਸ ਨੇ ਆਸ਼ਵਾਸਨ ਦਵਾਇਆ ਜੀ ਤੁਹਾਨੂੰ?
ਹਾਂਜੀ ਸਰ, ਉਹਨਾਂ ਨੇ ਕਿਹਾ ਕਿ ਕੋਈ ਨਹੀਂ, ਜਲਦੀ ਆਪਾਂ ਉਹਨਾਂ ਨੂੰ ਫੜਦੇ ਹਾਂ ਅਤੇ ਕਾਰਵਾਈ ਕਰਦੇ ਹਾਂ।
ਜੀ ਆ ਨਾ ਨਗੀਨਾ ਐਵਨਿਊ ਦੇ ਵਿੱਚ ਵਰਸਾ ਮੈਡੀਕਲ ਸਟੋਰ ਪੈਂਦਾ ਜੀ। ਇਹ ਇਤਲਾਹ ਮਿਲੀ ਸੀ ਕੰਟਰੋਲ ਰੂਮ ਤੋਂ ਵੀ ਇੱਥੇ ਕੋਈ ਅਨਨੋਨ ਆਦਮੀ ਜਿਹੜੇ ਆ ਉਹ ਲੈ ਗਏ ਇਹਨਾਂ ਦੇ ਮੈਡੀਕਲ ਸਟੋਰ ਤੋਂ, ਕੋਈ ਪੈਸਿਆਂ ਦੀ ਖੋਹ ਕਰਕੇ ਲੈ ਗਏ ਆ। ਮੌਕੇ ਤੇ ਪਹੁੰਚੇ ਆ ਤੇ ਕਰਕੇ ਤਫਤੀਸ਼ ਤੇ ਵੈਰੀਫਾਈ ਕਰ ਰਹੇ ਆ ਸਾਰਾ ਜੀ। ਤੇ
ਸਰ, ਇਹਨਾਂ ਦਾ ਕਹਿਣਾ ਮਤਲਬ ਗਨ ਪੁਆਇੰਟ ਤੇ?
ਹਾਂਜੀ, ਇਹਨਾਂ ਦੇ ਦੱਸਣ ਮੁਤਾਬਕ ਦੱਸਿਆ ਇਹਨਾਂ ਨੇ ਵੀ ਗਨਪੈਡ।
ਸਰ, ਕੋਈ ਸੀਸੀਟੀਵੀ ਵਗੈਰਾ ਸਾਹਮਣੇ ਆਈ ਹੈ?
ਆ ਚੈੱਕ ਕਰ ਰਹੇ ਆ ਜੀ, ਚੈੱਕ ਕਰਕੇ ਤੇ ਸਾਰੀ ਕਾਰਵਾਈ ਜਿਹੜੀ ਆ ਉਹ ਬਿਆਨ ਲਿਖ ਕੇ, ਸਟੇਟਮੈਂਟ ਲਿਖ ਕੇ।
ਸਰ, ਕਿੰਨੇ ਮੁੰਡੇ ਆਏ ਸੀ?
ਦੋ ਜਣੇ ਸੀ, ਦੋ ਜਣੇ ਜੀ, ਮੋਟਰਸਾਈਕਲ ਤੇ ਦੋ ਜਣੇ।